ਗਰਮੀਆਂ ਨੇ ਤੇ ਗਰਮੀਆਂ ਵਿੱਚ ਸਭ ਤੋਂ ਜ਼ਿਆਦਾ ਲੱਗਦੀ ਹੈ ਪਿਆਸ। ਪਾਣੀ ਪੀਣਾ ਹੀ ਪੈਂਦਾ ਹੈ, ਪੀਣਾ ਵੀ ਚਾਹੀਦਾ ਹੈ ਬਾਡੀ ਨੂੰ ਹਾਈਡਰੇਟ ਰੱਖਣ ਦੇ ਲਈ, ਕਿਉਂਕਿ ਪਸੀਨੇ ਦੇ ਨਾਲ ਸਾਡਾ ਬਹੁਤ ਜ਼ਿਆਦਾ ਪਾਣੀ ਜੋ ਹੈ ਸਾਡੀ ਬਾਡੀ ਤੋਂ ਬਾਹਰ ਹੁੰਦਾ ਰਹਿੰਦਾ ਹੈ। ਸੋ ਹਾਈਡਰੇਟ ਰੱਖਣ ਲਈ ਅਸੀਂ ਪਾਣੀ ਪੀਂਦੇ ਹਾਂ, ਪਰ ਗਰਮੀਆਂ ਦੇ ਵਿੱਚ ਜੋ ਹੈ ਠੰਡਾ ਪਾਣੀ ਬਹੁਤ ਜ਼ਿਆਦਾ ਪੀਤਾ ਜਾਂਦਾ ਹੈ। ਤੇ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਕੀ ਠੰਡਾ ਪਾਣੀ ਪੀਣ ਦੇ ਨਾਲ ਵਜ਼ਨ ਵੱਧਦਾ ਹੈ, ਮੋਟਾਪਾ ਵੱਧਦਾ ਹੈ? ਇਸ ਉੱਪਰ ਆਪਾਂ ਗੱਲ ਕਰਾਂਗੇ ਔਰ ਸਹੀ ਢੰਗ ਕੀ ਹੈ ਗਰਮੀਆਂ ਦੇ ਵਿੱਚ ਪਾਣੀ ਪੀਣ ਨੂੰ ਲੈ ਕੇ। ਗੱਲ ਆਪਾਂ ਇਹ ਵੀ ਕਰਨੀ ਹੈ ਕਿ ਫ੍ਰਿਜ ਦਾ ਜਿਹੜਾ ਪਾਣੀ ਹੈ, ਫ੍ਰਿਜ ਦੇ ਵਿੱਚ ਠੰਡਾ ਕੀਤਾ ਪਾਣੀ ਹੈ, ਉਸਦੇ ਕੀ ਨੁਕਸਾਨ ਨੇ ਔਰ ਸਾਨੂੰ ਘੜ੍ਹੇ ਦਾ ਪਾਣੀ ਕਿਉਂ ਪੀਣਾ ਚਾਹੀਦਾ ਹੈ, ਉਸਦੇ ਕੀ ਫਾਇਦੇ ਨੇ। ਇਸ ਦੇ ਉੱਪਰ ਆਪਾਂ ਅੱਜ ਗੱਲ ਖੁੱਲ੍ਹ ਕੇ ਕਰਨੀ ਹੈ, ਕਿਉਂਕਿ ਦੇਖੋ ਜਿਵੇਂ ਜਿਵੇਂ ਸਭ ਚੀਜ਼ਾਂ ਹਾਈਟੈਕ ਹੁੰਦੀਆਂ ਜਾ ਰਹੀਆਂ, ਹਰੇਕ ਕੋਲ ਬਹੁਤ ਸਾਰੀ ਆਧੁਨਿਕ ਸੁਵਿਧਾਵਾਂ ਆ ਚੁੱਕੀਆਂ ਨੇ, ਕਈ ਤਰ੍ਹਾਂ ਦੀਆਂ ਸਹੂਲਤਾਂ ਨੇ ਕਿ ਅਸੀਂ ਆਰਾਮ ਦੇ ਨਾਲ ਠੰਡਾ ਠੰਡਾ ਪਾਣੀ ਫ੍ਰਿਜ ਵਿੱਚੋਂ ਕੱਢਦੇ ਹਾਂ, ਪੀਂਦੇ ਹਾਂ ਤੇ ਆਪਣੇ ਆਪ ਨੂੰ ਠੰਡਕ ਦੇ ਦਿੰਦੇ ਹਾਂ। ਪਰ ਕੀ ਅਸੀਂ ਇਹ ਸਹੀ ਕਰ ਰਹੇ ਹਾਂ ਆਪਣੀ ਬਾਡੀ ਦੇ ਲਈ? ਕਿਉਂਕਿ ਆਧੁਨਿਕ ਚੀਜ਼ਾਂ ਜਿੰਨੀਆਂ ਵੀ ਆ ਚੁੱਕੀਆਂ ਨੇ, ਜਿੰਨੇ ਇਹਨਾਂ ਦੇ ਫਾਇਦੇ ਨੇ ਤਾਂ ਉਨੇ ਹੀ ਨੁਕਸਾਨ ਦੀ ਵੀ ਇੱਕ ਸਾਈਡ ਜ਼ਰੂਰ ਹੈ, ਉਹ ਵੀ ਸਾਨੂੰ ਸਮਝਣੀ ਜ਼ਰੂਰ ਚਾਹੀਦੀ ਹੈ। ਪਹਿਲਾਂ ਆਪਾਂ ਇਸ ਦੀ ਗੱਲ ਕਰੀਏ ਕਿ ਕੀ ਠੰਡਾ ਪਾਣੀ ਪੀਣ ਦੇ ਨਾਲ ਵਜ਼ਨ ਵੱਧਦਾ ਹੈ, ਮੋਟਾਪਾ ਵੱਧਦਾ ਹੈ। ਪਹਿਲਾਂ ਤਾਂ ਦੇਖੋ ਜਿਹੜਾ ਪਾਣੀ ਹੈ ਉਹ ਜ਼ੀਰੋ ਕੈਲਰੀ ਹੈ, ਬਿਲਕੁਲ ਇਸ ਦੇ ਵਿੱਚ ਕੋਈ ਕੈਲਰੀਜ਼ ਨਹੀਂ ਹੁੰਦੀਆਂ। ਜੇ ਅਸੀਂ ਕਹੀਏ ਕਿ ਅਸੀਂ ਜ਼ਿਆਦਾ ਪਾਣੀ ਪੀ ਲਾਂਗੇ ਜਾਂ ਠੰਡਾ ਪਾਣੀ ਹੋ ਗਿਆ ਤਾਂ ਇਸ ਦੇ ਵਿੱਚ ਕੈਲਰੀਜ਼ ਆ ਗਈਆਂ, ਅਜਿਹਾ ਤਾਂ ਬਿਲਕੁਲ ਨਹੀਂ ਹੈ। ਪਰ ਹਾਂ, ਇਹ ਗੱਲ ਜ਼ਰੂਰ ਹੈ ਕਿ ਜਦੋਂ ਅਸੀਂ ਠੰਡਾ ਪਾਣੀ ਪੀਂਦੇ ਹਾਂ ਤੇ ਸਾਡੇ ਬਾਡੀ ਦੇ ਅੰਦਰਲੇ ਟੈਂਪਰੇਚਰ ਨੂੰ ਇਹ ਮੈਚ ਨਹੀਂ ਕਰ ਪਾਉਂਦਾ, ਸਾਡੇ ਅੰਦਰਲੇ ਟੈਂਪਰੇਚਰ ਨੂੰ ਇਹ ਲੋ ਕਰ ਦਿੰਦਾ ਹੈ, ਜਿਸ ਕਰਕੇ ਜਿਹੜਾ ਸਾਡਾ ਮੈਟਾਬੋਲਿਜ਼ਮ ਹੈ ਉਹ ਸਲੋ ਹੋ ਜਾਂਦਾ ਹੈ, ਸਾਡੇ ਜਿਹੜੇ ਡਾਈਜੈਸ਼ਨ ਦਾ ਪ੍ਰੋਸੈਸ ਹੈ ਉਹ ਸਲੋ ਹੋ ਜਾਂਦਾ ਹੈ। ਤੇ ਉਸ ਦੇ ਨਾਲ ਤੁਸੀਂ ਖੁਦ ਸੋਚੋ ਕਿ ਅਸੀਂ ਮੈਟਾਬੋਲਿਜ਼ਮ ਦੇ ਉੱਪਰ ਹੀ ਤਾਂ ਸਾਡੀ ਪੂਰੀ ਬਾਡੀ ਜੋ ਹੈ ਕੰਮ ਕਰਦੀ ਹੈ। ਮੈਟਾਬੋਲਿਜ਼ਮ ਵਧੀਆ ਤਾਂ ਤੁਸੀਂ ਤੰਦਰੁਸਤ ਹੋ, ਮੋਟਾਪਾ ਨਹੀਂ ਵਧੇਗਾ, ਵਜ਼ਨ ਨਹੀਂ ਵਧੇਗਾ। ਤੇ ਇੱਥੇ ਜੇਕਰ ਅਸੀਂ ਖੁਦ ਠੰਡਾ ਪਾਣੀ ਪੀ ਕੇ ਆਪਣੇ ਮੈਟਾਬੋਲਿਜ਼ਮ ਨੂੰ ਸਲੋ ਕਰ ਦਿੱਤਾ ਤਾਂ ਸਭ ਨੂੰ ਹੀ ਇੱਥੇ ਹੁਣ ਸਾਫ਼ ਹੀ ਜ਼ਾਹਿਰ ਹੋਣ ਵਾਲਾ ਹੈ ਕਿ ਜਦੋਂ ਡਾਈਜੈਸ਼ਨ ਸਲੋ ਹੋ ਗਿਆ, ਸਹੀ ਤਰ੍ਹਾਂ ਨਾਲ ਡਾਈਜੈਸਟ ਨਹੀਂ ਹੋ ਪਾਏਗਾ ਖਾਣਾ ਖਾਧਾ ਹੋਇਆ, ਤਾਂ ਫਿਰ ਕੀ ਹੋਏਗਾ? ਹੋਏਗਾ ਇਹ ਕਿ ਤੁਹਾਨੂੰ ਕਬਜ਼ ਦੀ ਪ੍ਰੋਬਲਮ ਵੀ ਹੋ ਸਕਦੀ ਹੈ, ਐਸਿਡਿਟੀ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਔਰ ਦੂਜਾ ਸਭ ਤੋਂ ਵੱਡਾ ਅਗਰ ਆਪਾਂ ਕਹੀਏ, ਜਿਸ ਦਾ ਸਭ ਜੋ ਹੈ ਸੋਚਦੇ ਨੇ ਕਿ ਸਾਡਾ ਵਜ਼ਨ ਨਾ ਵਧੇ, ਸਾਡਾ ਮੋਟਾਪਾ ਨਾ ਵਧੇ, ਤਾਂ ਫਿਰ ਕੀ ਹੁੰਦਾ, ਜਦੋਂ ਡਾਈਜੈਸ਼ਨ ਸਹੀ ਤਰ੍ਹਾਂ ਨਹੀਂ ਹੋਣਾ ਤਾਂ ਜਿਹੜਾ ਫੈਟ ਡਿਪੋਜ਼ਿਟ ਹੈ ਉਹ ਬਾਡੀ ਦੇ ਵਿੱਚ ਹੋਣ ਲੱਗ ਜਾਂਦਾ ਹੈ, ਜਿਹੜੀ ਤੁਹਾਡੀ ਬਾਡੀ ਹੈ ਉਹ ਫੈਟ ਨੂੰ ਜਮ੍ਹਾਂ ਕਰਨ ਲੱਗ ਜਾਂਦੀ ਹੈ ਬਾਡੀ ਦੇ ਅੰਦਰ। ਤੇ ਇਸ ਲਈ ਠੰਡਾ ਪਾਣੀ ਪੀਣ ਤੋਂ ਤਾਂ ਵੈਸੇ ਪਰਹੇਜ਼ ਕਰਨਾ ਹੀ ਚਾਹੀਦਾ ਹੈ। ਨਾਰਮਲ ਪਾਣੀ ਜਾਂ ਗਰਮ ਪਾਣੀ ਜਦ ਆਪਾਂ ਪੀਣ ਦੀ ਗੱਲ ਕਰਦੇ ਹਾਂ, ਵੈਸੇ ਗਰਮੀਆਂ ਨੇ ਗਰਮ ਪਾਣੀ ਤਾਂ ਪੀਤਾ ਹੀ ਨਹੀਂ ਜਾਂਦਾ, ਪਰ ਨਾਰਮਲ ਪਾਣੀ ਜਦ ਆਪਾਂ ਪੀਂਦੇ ਹਾਂ ਤਾਂ ਉਹ ਸਾਡੇ ਅੰਦਰਲੇ ਟੈਂਪਰੇਚਰ ਦੇ ਨਾਲ ਮੈਚ ਕਰਦਾ ਹੈ ਔਰ ਉਸ ਦੇ ਨਾਲ ਕੀ ਹੁੰਦਾ, ਸਾਡੀ ਡਾਈਜੈਸ਼ਨ ਸਹੀ ਬਣਿਆ ਰਹਿੰਦਾ, ਸਾਡਾ ਖਾਧਾ ਖਾਣਾ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਹਜ਼ਮ ਹੋ ਜਾਂਦਾ ਹੈ। ਤੇ ਉਸ ਦੇ ਨਾਲ ਜੇ ਸਾਡੀ ਡਾਈਜੈਸ਼ਨ ਅੱਛੀ ਹੈ ਤਾਂ ਬਾਡੀ ਵਿੱਚੋਂ ਐਕਸਟਰਾ ਫੈਟ ਜੋ ਹੈ ਨਾਲ ਨਾਲ ਜ਼ਰੂਰ ਨਿਕਲਦਾ ਰਹਿੰਦਾ ਹੈ, ਕਬਜ਼ ਦੀ ਪ੍ਰੋਬਲਮ, ਐਸਿਡਿਟੀ ਦੀ ਪ੍ਰੋਬਲਮ ਬਿਲਕੁਲ ਵੀ ਨਹੀਂ ਹੁੰਦੀ ਹੈ। ਔਰ ਆਪਾਂ ਜੇਕਰ ਗੱਲ ਕਰੀਏ ਪਾਣੀ ਪੀਣ ਨੂੰ ਲੈ ਕੇ ਤਾਂ ਘੜੇ ਦੇ ਪਾਣੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਘੜੇ ਦੇ ਵਿੱਚ ਪਾਣੀ ਪਾਉਣ ਨਾਲ ਪਾਣੀ ਜਿਹੜਾ ਹੈ ਨੈਚੁਰਲ ਵੇ ਦੇ ਨਾਲ ਫਿਲਟਰ ਵੀ ਹੋ ਜਾਂਦਾ ਹੈ ਤੇ ਉਸ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੇ ਮਿਨਰਲਸ ਵੀ ਮਿਲ ਜਾਂਦੇ ਨੇ। ਅੱਜ ਕੱਲ੍ਹ ਹਰ ਘਰ ਦੇ ਵਿੱਚ ਹੀ ਤਕਰੀਬਨ ਜੋ ਹੈ ਆਰ ਓ ਫਿਲਟਰ ਵੀ ਲੱਗੇ ਹੋਏ ਨੇ ਤੇ ਅਸੀਂ ਜਿਹੜਾ ਆਪਣਾ ਪਾਣੀ ਹੈ ਬਿਲਕੁਲ ਫੋਕਾ ਕਰ ਲੈਂਦੇ ਹਾਂ, ਉਸ ਦੇ ਵਿੱਚੋਂ ਮਿਨਰਲਸ ਵੀ ਖਤਮ ਹੋ ਚੁੱਕੇ ਹੁੰਦੇ ਨੇ, ਉੱਪਰੋਂ ਅਸੀਂ ਫ੍ਰਿਜ ਦੇ ਵਿੱਚ ਰੱਖ ਦਿੰਦੇ ਹਾਂ, ਠੰਡਾ ਕਰਕੇ ਪੀ ਲੈਂਦੇ ਹਾਂ। ਬਸ ਇੱਥੋਂ ਹੀ ਤਾਂ ਫਿਰ ਪ੍ਰੋਬਲਮਸ ਦੀ ਸ਼ੁਰੂਆਤ ਹੋ ਜਾਂਦੀ ਹੈ। ਤੇ ਗਰਮੀਆਂ ਦੇ ਵਿੱਚ ਸਭ ਤੋਂ ਵਧੀਆ ਰਹੇਗਾ ਕਿ ਤੁਸੀਂ ਘੜਾ ਆਪਣੇ ਘਰੇ ਲੈ ਕੇ ਆਓ, ਉਸ ਦੇ ਵਿੱਚ ਤੁਸੀਂ ਪਾਣੀ ਨਾਰਮਲ ਜਿਹੜਾ ਪਾਣੀ ਆਪਣਾ ਆਉਂਦਾ ਹੈ ਉਸ ਨੂੰ ਤੁਸੀਂ ਘੜੇ ਵਿੱਚ ਪਾ ਦੋਗੇ, ਰੱਖੋਗੇ ਥੋੜੇ ਚਿਰ ਤਾਂ ਆਪਣੇ ਆਪ ਫਿਲਟਰ ਵੀ ਹੋ ਜਾਂਦਾ ਹੈ, ਤੁਹਾਨੂੰ ਮਿਨਰਲਸ ਉਸ ਵਿੱਚੋਂ ਇੰਨੇ ਚੰਗੇ ਮਿਲਣ ਵਾਲੇ ਨੇ। ਤੇ ਇੱਥੇ ਉਹਨਾਂ ਲਈ ਇਹ ਘੜ੍ਹੇ ਦਾ ਪਾਣੀ ਬਹੁਤ ਚੰਗਾ ਹੈ ਜਿਹੜੇ ਆਪਾਂ ਗਰਭਵਤੀ ਮਹਿਲਾਵਾਂ ਦੀ ਗੱਲ ਕਰੀਏ, ਕਿਉਂਕਿ ਪ੍ਰੈਗਨੈਂਸੀ ਦੇ ਵਿੱਚ ਜੋ ਹੈ ਮਿਨਰਲਸ ਦੀ ਜ਼ਰੂਰਤ ਹੁੰਦੀ ਹੈ ਇੱਕ ਫੀਮੇਲ ਨੂੰ ਵੀ, ਤੇ ਉਸਦੇ ਅੰਦਰ ਜਿਹੜਾ ਬੱਚਾ ਪਲ ਰਿਹਾ ਹੁੰਦਾ ਉਸ ਨੂੰ ਵੀ ਢੇਰ ਸਾਰੇ ਮਿਨਰਲਸ ਦੀ ਜ਼ਰੂਰਤ ਹੁੰਦੀ ਹੈ ਤੇ ਘੜੇ ਦੇ ਪਾਣੀ ਪੀਣ ਦੇ ਨਾਲ ਇਹ ਮਿਨਰਲਸ ਜੋ ਹੈ ਸਾਨੂੰ ਕੁਦਰਤੀ ਤਰੀਕੇ ਨਾਲ ਮਿਲ ਜਾਂਦੇ ਨੇ। ਤੇ ਜੇਕਰ ਕਿਸੇ ਨੂੰ ਕੋਈ ਬਿਮਾਰੀ ਵੀ ਚੱਲ ਰਹੀ ਹੈ, ਹਨਾ, ਉਹਨਾਂ ਦੇ ਲਈ ਵੀ ਘੜ੍ਹੇ ਦਾ ਪਾਣੀ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ। ਪਹਿਲੇ ਜ਼ਮਾਨਿਆਂ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਲੋਕ ਬੜੇ ਤੰਦਰੁਸਤ ਰਹਿੰਦੇ ਸੀ, ਤਾਂ ਇਹ ਵੀ ਦੇਖੋ ਕਿ ਉਹ ਕਿਵੇਂ ਦੀ ਰਹਿਣੀ ਸਹਿਣੀ ਵਿੱਚ ਸਨ, ਤਾਂ ਘੜੇ ਦਾ ਪਾਣੀ ਪੀਤਾ ਜਾਂਦਾ ਸੀ, ਹਰ ਕੋਈ ਤੰਦਰੁਸਤ ਹੁੰਦਾ ਸੀ, ਆਪਣੇ ਆਪ ਨੂੰ ਵਧੀਆ ਫਿਟ ਐਂਡ ਫਾਈਨ, ਉਹਨਾਂ ਨੇ ਸਾਰਿਆਂ ਨੇ ਆਪਣਾ ਬੜਾ ਤੰਦਰੁਸਤੀ ਭਰਿਆ ਜੀਵਨ ਜੋ ਹੈ ਬਤੀਤ ਕੀਤਾ। ਤੇ ਅੱਜ ਕੱਲ੍ਹ ਸਾਡੇ ਕੋਲ ਜਿੰਨੀਆਂ ਜ਼ਿਆਦਾ ਸਹੂਲਤਾਵਾਂ ਆ ਗਈਆਂ ਨੇ, ਉਨੀਆਂ ਹੀ ਬਿਮਾਰੀਆਂ ਵੀ ਵੱਧ ਗਈਆਂ ਨੇ। ਸੋ ਫਿਲਟਰ ਪਾਣੀ ਕਰਨ ਦੇ ਨਾਲ ਮਿਨਰਲਸ ਉਸ ਵਿੱਚੋਂ ਖਤਮ ਹੋ ਹੀ ਜਾਂਦੇ, ਅਸੀਂ ਸਾਰੇ ਜਾਣਦੇ ਹਾਂ। ਔਰ ਠੰਡਾ ਪਾਣੀ ਪੀਣ ਦੇ ਵੀ ਮੈਂ ਤੁਹਾਨੂੰ ਨੁਕਸਾਨ ਜ਼ਰੂਰ ਦੱਸ ਦਿੱਤੇ ਨੇ। ਦੇਖੋ, ਜਦੋਂ ਆਪਾਂ ਘੜ੍ਹੇ ਦਾ ਪਾਣੀ ਪੀਣ ਦੀ ਗੱਲ ਕਰਦੇ ਹਾਂ ਨਾ, ਤਾਂ ਉਸ ਦੇ ਨਾਲ ਜਿਹੜਾ ਸਾਡਾ ਬਾਡੀ ਦਾ ਪੀਐਚ ਲੈਵਲ ਹੈ ਉਹ ਵੀ ਮੇਨਟੇਨ ਰਹਿੰਦਾ ਹੈ ਔਰ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਦੂਜੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ ਫਰਿੱਜ ਦਾ ਠੰਡਾ ਪਾਣੀ ਪੀਣ ਦੀ, ਤਾਂ ਉਸ ਦੇ ਨਾਲ ਜਿਹੜੀ ਸਾਡੀ ਅੰਦਰ ਅੰਤੜੀਆਂ ਨੇ ਉਹ ਸਿੰਗੁੜ ਜਾਂਦੀਆਂ ਤੇਜ਼ ਠੰਡਾ ਹੋਣ ਕਰਕੇ, ਤੇ ਸਿੰਗੁੜ ਜਾਣਗੀਆਂ ਤਾਂ ਉਸ ਦੇ ਵਿੱਚ ਤੁਸੀਂ ਖੁਦ ਸੋਚ ਲਓ ਕਿ ਪੂਰਾ ਪ੍ਰੋਸੈਸ ਜਿਹੜਾ ਹੈ ਕਿੰਨਾ ਮੁਸ਼ਕਿਲ ਹੋਣ ਵਾਲਾ ਹੈ, ਡਾਈਜੈਸ਼ਨ ਦਾ ਸਾਰਾ ਪ੍ਰੋਸੈਸ ਔਖਾ ਹੋਣ ਵਾਲਾ ਹੈ। ਈਵਨ ਜਿਹੜਾ ਅਸੀਂ ਖਾਣਾ ਖਾਧਾ ਹੈ ਉਸ ਵਿੱਚ ਅਸੀਂ ਜਿਹੜੇ ਵੀ ਨਿਊਟਰੀ ਨਿਊਟਰੀਐਂਟਸ ਦੀ ਗੱਲ ਕਰਦੇ ਹਾਂ, ਨਿਊਟ੍ਰੀਸ਼ਨ ਦੀ ਗੱਲ ਕਰਦੇ ਹਾਂ, ਉਹ ਬਾਡੀ ਅਬਜ਼ੌਰਬ ਹੀ ਨਹੀਂ ਕਰ ਪਾਏਗੀ। ਔਰ ਅਗਰ ਬਾਡੀ ਅਬਜ਼ੌਰਬ ਹੀ ਨਹੀਂ ਕਰ ਪਾਏਗੀ ਤਾਂ ਤੁਹਾਨੂੰ ਪੌਸ਼ਟਿਕ ਖਾਣੇ 'ਚੋਂ ਪੌਸ਼ਟਿਕ ਗੁਣ ਮਿਲ ਹੀ ਨਹੀਂ ਸਕਣਗੇ। ਸੋ ਇਸ ਲਈ ਜਦੋਂ ਵੀ ਖਾਣਾ ਖਾਣਾ ਹੈ ਤਾਂ ਉਸ ਦੇ ਨਾਲ ਠੰਡਾ ਪਾਣੀ ਜਾਂ ਠੰਡੀ, ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਕਈ ਖਾਣੇ ਦੇ ਨਾਲ ਕੋਲਡ ਡਰਿੰਕਸ ਵੀ ਪੀਂਦੇ ਨੇ, ਉਹ ਤਾਂ ਬਿਲਕੁਲ ਵੀ ਤੁਹਾਨੂੰ ਨਹੀਂ ਪੀਣੀ ਚਾਹੀਦੀ। ਔਰ ਠੰਡਾ ਪਾਣੀ ਵੀ ਬਿਲਕੁਲ ਵੀ ਆਪਣੇ ਖਾਣੇ ਦੇ ਨਾਲ ਤੁਸੀਂ ਨਹੀਂ ਪੀਣਾ ਹੈ। ਅਗਰ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਸੀਂ ਖੁਦ ਨੂੰ ਬਿਮਾਰੀਆਂ ਦੇ ਵੱਲ ਧੱਕਾ ਦੇ ਰਹੇ ਹੋ। ਅਗਰ ਤੁਹਾਡੇ ਘਰ ਪਰਿਵਾਰ ਦੇ ਵਿੱਚ ਵੀ ਕਿਸ ਨੂੰ ਇਹ ਆਦਤ ਹੈ ਤਾਂ ਜ਼ਰੂਰ ਉਹਨਾਂ ਨੂੰ ਸਮਝਾਓ, ਉਹਨਾਂ ਦੀ ਇਸ ਆਦਤ ਨੂੰ ਦਰੁਸਤ ਕਰ ਦਿਓ। ਅਗਰ ਇਨ ਕੇਸ ਪਾਣੀ ਪੀਣਾ ਵੀ ਪੈਂਦਾ ਹੈ ਖਾਣਾ ਖਾਂਦੇ ਹੋਏ ਤਾਂ ਨਾਰਮਲ ਪਾਣੀ ਹੀ ਪੀਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੇ ਡਾਈਜੈਸ਼ਨ ਪ੍ਰੋਸੈਸ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਨਾ ਆਵੇ। ਸੋ ਠੰਡਾ ਪਾਣੀ ਜਿਹੜਾ ਹੈ ਉਸਦੇ ਵਿੱਚ ਆਪਣੇ ਆਪ ਦੇ ਵਿੱਚ ਕੋਈ ਕੈਲਰੀ ਤਾਂ ਨਹੀਂ ਹੈ, ਪਰ ਉਹ ਜਿਹੜਾ ਠੰਡਾਪਨ ਹੈ ਉਸਦਾ ਉਹ ਸਾਡੀ ਬਾਡੀ ਦੇ ਟੈਂਪਰੇਚਰ ਨੂੰ ਮੈਚ ਨਹੀਂ ਕਰ ਪਾਉਂਦਾ ਤੇ ਬਾਰ-ਬਾਰ ਮੈਂ ਇਹ ਗੱਲ ਇਸੇ ਲਈ ਕਹਿ ਰਹੀ ਹਾਂ ਕਿ ਇਹਨਾਂ ਚੀਜ਼ਾਂ ਨੂੰ ਸਮਝਿਆ ਜਾਏ ਔਰ ਆਪਣੀ ਖਾਣ ਪੀਣ ਦੀ ਇਹਨਾਂ ਆਦਤਾਂ ਨੂੰ ਸਹੀ ਕੀਤਾ ਜਾਏ। ਸੋ ਇਸ ਲਈ ਆਪਾਂ ਕੋਸ਼ਿਸ਼ ਕਰੀਏ, ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਇਹ ਜ਼ਰੂਰ ਆਦਤ ਪਾਓ ਕਿ ਚਿਲਡ ਪਾਣੀ ਨਾ ਪੀਣ। ਜੇ ਤੁਸੀਂ ਲਿਆ ਸਕੋ ਆਪਣੇ ਘਰ ਦੇ ਵਿੱਚ ਤਾਂ ਘੜਾ ਜ਼ਰੂਰ ਲੈ ਕੇ ਆਓ, ਘੜ੍ਹੇ ਦਾ ਪਾਣੀ ਤੁਸੀਂ ਪੀਓਗੇ, ਦੇਖੋ ਉਸਦੀ ਠੰਡੀ ਤਸੀਰ ਹੀ ਰਹਿੰਦੀ ਹੈ ਔਰ ਠੰਡਕ ਤਾਂ ਤੁਹਾਨੂੰ ਦਿੰਦਾ ਹੀ। ਔਰ ਦੇਖੋ ਸਭ ਤੋਂ ਵੱਡੀ ਗੱਲ, ਅਸੀਂ fridge ਦਾ ਪਾਣੀ ਜਦੋਂ ਪੀਂਦੇ ਹਾਂ, ਜਿੰਨਾ ਮਰਜ਼ੀ ਪੀਂਦੇ ਰਹੀਏ ਪਰ ਪਿਆਸ ਨਹੀਂ ਬੁਝਦੀ, ਹੈ ਨਾ? ਪਾਣੀ ਪੀ ਪੀ ਕੇ ਪੇਟ ਭਰ ਜਾਂਦਾ ਹੈ ਪਰ ਅੰਦਰੋਂ ਪਿਆਸ ਨਹੀਂ ਬੁਝਦੀ, ਤੇ ਜਦ ਅਸੀਂ ਉਹੀ ਘੜ੍ਹੇ ਦਾ ਪਾਣੀ ਪੀਵਾਂਗੇ ਸਾਡੀ ਪਿਆਸ ਵੀ ਬੁਝਦੀ ਹੈ ਔਰ ਸਾਨੂੰ ਸੰਤੁਸ਼ਟੀ ਵੀ ਮਿਲਦੀ ਹੈ ਕਿ ਅਸੀਂ ਪਾਣੀ ਪੀ ਲਿਆ, ਅੰਦਰੋਂ ਠੰਡਕ ਮਿਲ ਗਈ ਔਰ ਪਿਆਸ ਨੂੰ ਲੈ ਕੇ ਕੋਈ ਦਿੱਕਤ ਨਹੀਂ ਰਹਿੰਦੀ, ਬਾਰ-ਬਾਰ ਪਿਆਸ ਵੀ ਨਹੀਂ ਲੱਗਦੀ ਹੈ। ਤੇ ਇਸ ਲਈ ਇਹਨਾਂ ਆਦਤਾਂ ਨੂੰ ਅਪਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਅਸੀਂ ਬਿਮਾਰੀਆਂ ਤੋਂ ਦੂਰ ਰਹੀਏ। ਜ਼ਰੂਰ ਦੱਸਿਓ ਜੀ ਤੁਹਾਡੇ ਵਿੱਚੋਂ ਕੌਣ ਗਰਮੀਆਂ ਦੇ ਵਿੱਚ ਘਰ 'ਚ ਘੜਾ ਜੋ ਹੈ ਜ਼ਰੂਰ ਲਿਆ ਕੇ ਰੱਖਦੇ ਨੇ, ਕਿਉਂਕਿ ਮੈਂ ਵੇਖਿਆ ਕਈਆਂ ਘਰਾਂ ਦੇ ਵਿੱਚ ਆਦਤ ਹੁੰਦੀ ਹੈ ਕਿ ਗਰਮੀਆਂ ਵਿੱਚ ਸਪੈਸ਼ਲ ਘੜਾ ਲਿਆਂਦਾ ਜਾਂਦਾ, ਉਸੇ ਵਿੱਚ ਪਾਣੀ ਰੱਖਿਆ ਜਾਂਦਾ ਤੇ ਉਹ ਪਾਣੀ ਪੀਤਾ ਜਾਂਦਾ ਹੈ, ਤਾਂ ਡੀਹਾਈਡਰੇਸ਼ਨ ਨਾ ਹੋਵੇ, ਨਾਲ ਦੀ ਨਾਲ ਸਾਡੇ ਵਿੱਚੋਂ ਮਿਨਰਲਸ ਦੀ ਵੀ ਕਮੀ ਨਾ ਹੋਵੇ, ਕਿਉਂਕਿ ਜਦੋਂ ਸਾਡੇ ਪਸੀਨੇ ਨਾਲ ਪਾਣੀ ਨਿਕਲਦਾ ਤਾਂ ਕਈ ਸਾਡੇ ਮਿਨਰਲਸ ਵੀ ਨਿਕਲਦੇ ਰਹਿੰਦੇ ਨੇ ਲਗਾਤਾਰ। ਇਸ ਲਈ ਸਾਨੂੰ ਗਰਮੀਆਂ ਦੇ ਵਿੱਚ ਮਿਨਰਲਸ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਜ਼ਰੂਰ ਰਹਿੰਦੀ ਹੈ। ਸੋ ਇਸ ਲਈ ਘੜ੍ਹੇ ਦਾ ਪਾਣੀ ਜੇਕਰ ਅਸੀਂ ਪੀਵਾਂਗੇ, ਠੰਡਕ ਵੀ ਮਿਲੇਗੀ, ਮਿਨਰਲਸ ਵੀ ਮਿਲਣਗੇ ਔਰ ਬਾਡੀ ਦੇ ਵਿੱਚ ਜੋ ਹੈ ਮੈਟਾਬੋਲਿਜ਼ਮ ਤੇ ਕੋਈ ਫਰਕ ਨਹੀਂ ਪਏਗਾ, ਡਾਈਜੈਸ਼ਨ ਵੀ ਖਰਾਬ ਨਹੀਂ ਹੋਏਗਾ ਤੇ ਵਜ਼ਨ ਵੀ ਨਹੀਂ ਵਧੇਗਾ ਤੇ ਮੋਟਾਪਾ ਵੀ ਨਹੀਂ ਆਏਗਾ। ਸੋ ਵੀਡੀਓ ਵਧੀਆ ਲੱਗਿਆ ਹੈ ਤਾਂ ਇਸ ਨੂੰ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਵੀ ਜ਼ਰੂਰ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰਨਾ ਔਰ ਦੱਸਣਾ ਕਿ ਤੁਸੀਂ ਵੀ ਆਪਣੇ ਘਰੇ ਗਰਮੀਆਂ ਵਿੱਚ ਘੜਾ ਲੈ ਕੇ ਆਉਂਦੇ ਹੋ ਤੇ ਉਸ ਦੇ ਵਿੱਚ ਪਾਣੀ ਪਾ ਕੇ ਤੁਸੀਂ ਉਹ ਪਾਣੀ ਪੀਂਦੇ ਹੋ, ਜੋ ਕਿ ਇੱਕ ਬਹੁਤ ਚੰਗੀ ਆਦਤ ਹੈ। ਤੇ ਵੀਡੀਓ ਨੂੰ ਹੋਰ ਨਾਲ ਸ਼ੇਅਰ ਤਾਂ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel health advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਹਿੰਦੀ ਦਰਸ਼ਕਾਂ ਦੇ ਲਈ ਜਿਹੜਾ ਨਵਾਂ ਪੇਜ ਸ਼ੁਰੂ ਕਰ ਦਿੱਤਾ ਹੈ ਜੀ, health advice ਸਵਾਸਥਯ ਸਲਾਹ, ਉਸ ਨੂੰ ਵੀ ਫੋਲੋ ਜ਼ਰੂਰ ਕਰ ਲਓ। ਉਸ ਉੱਪਰ ਹੁਣ ਹਿੰਦੀ ਵਿੱਚ ਵੀਡੀਓਜ਼ ਔਰ ਹਿੰਦੀ ਵਿੱਚ ਹੀ ਸਿਹਤ ਨਾਲ ਜੁੜੀ ਜਾਣਕਾਰੀ ਉਹਦੇ ਵਿੱਚ ਪਾਵਾਂਗੇ, ਤਾਂ ਕਿ ਜਿਨ੍ਹਾਂ ਨੂੰ ਪੰਜਾਬੀ ਸਮਝ ਨਹੀਂ ਆ ਰਹੀ ਸੀ, ਮੇਰੇ ਕੋਲ ਕਈ ਤਰ੍ਹਾਂ ਦੇ ਕਮੈਂਟਸ, ਈਮੇਲਸ ਵੀ ਆ ਰਹੀਆਂ ਸੀ ਕਿ ਸਾਨੂੰ ਪੰਜਾਬੀ ਸਮਝ ਨਹੀਂ ਆ ਰਹੀ ਹੈ, ਤਾਂ ਉਹਨਾਂ ਲਈ ਵੱਖਰੇ ਤੌਰ ਤੇ ਮੈਂ ਹਿੰਦੀ ਦੇ ਵਿੱਚ ਪੇਜ ਔਰ ਫੇਸਬੁੱਕ ਪੇਜ ਔਰ YouTube channel ਸ਼ੁਰੂ ਕੀਤਾ ਹੈ। ਆਪਣਾ ਪਿਆਰ ਸਹਿਯੋਗ ਇਸੇ ਤਰ੍ਹਾਂ ਨਾਲ, ਜਿਵੇਂ ਇਸ ਪੇਜ ਔਰ YouTube ਨੂੰ ਤੁਸੀਂ ਆਪਣਾ ਪਿਆਰ ਦੇ ਰਹੇ ਹੋ, ਸਹਿਯੋਗ ਦੇ ਰਹੇ ਹੋ, ਹਿੰਦੀ ਵਾਲੇ ਪੇਜ ਔਰ YouTube ਨੂੰ ਵੀ ਇਸੇ ਤਰ੍ਹਾਂ ਆਪਣਾ ਪਿਆਰ ਜ਼ਰੂਰ ਦੇਣਾ। ਮਿਲਾਂਗੇ ਜਲਦੀ ਹੀ ਜੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।